ਪਿੰਡ ਚੱਕ ਸੈਦੋਕੇ ਬਲਾਕ ਗੁਰੂ ਹਰਸਹਾਏ ਵਿਖੇ 25ਵਾਂ ਟੂਰਨਾਮੈਂਟ ਬੜੀ ਧੂਮ-ਧਾਮ ਨਾਲ ਕਰਵਾਇਆ ਗਿਆ। ਇਸ ਮੌਕੇ ਤੇ ਪਿੰਡ ਦੇ ਸਰਪੰਚ ਅਮਨਪ੍ਰੀਤ ਸਿੰਘ ਨੇ ਜਾਣਕਾਰੀ ਦਿੱਤੀ ਕਿ ਇਹ ਟੂਰਨਾਮੈਂਟ ਅਸੀਂ ਹਰ ਸਾਲ ਪਿੰਡ ਦੇ ਸਹਿਯੋਗ ਅਤੇ ਪਿੰਡ ਦੀ ਪੰਚਾਇਤ ਅਤੇ NR ਵੀਰਾਂ ਦੇ ਸਹਿਯੋਗ ਨਾਲ ਇਹ ਟੂਰਨਾਮੈਂਟ ਕਰਵਾਈਦਾ ਹੈ। ਇਸ ਟੂਰਨਾਮੈਂਟ ਵਿੱਚ ਵੱਖ-ਵੱਖ ਪਾਰਟੀਆਂ ਦੇ ਲੀਡਰ ਸਾਹਿਬਾਨ ਵੀ ਪਹੁੰਚੇ ਸਨ। ਇਹ ਟੂਰਨਾਮੈਂਟ 4 ਔਰ 5 ਫਰਵਰੀ ਨੂੰ 2 ਦਿਨ ਲਗਾਤਾਰ ਕਰਵਾਇਆ ਜਾਂਦਾ ਹੈ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਗੁਰੂ ਹਰਸਹਾਏ ਸਰਦਾਰ ਫੌਜਾ ਸਿੰਘ ਸਰਾਰੀ ਵੀ ਪਹੁੰਚੇ ਅਤੇ ਉਹਨਾਂ ਨੇ ਬੱਚਿਆਂ ਨੂੰ ਹੌਸਲਾ ਵਧਾਈ ਦਿੱਤੀ ਅਤੇ ਬੱਚਿਆਂ ਦੇ ਨਾਲ ਹੱਥ ਮਿਲਾ ਕੇ ਉਹਨਾਂ ਨੂੰ ਪਿਆਰ ਔਰ ਆਸ਼ੀਰਵਾਦ ਵੀ ਦਿੱਤਾ। ਇਸ ਮੌਕੇ ਤੇ ਹਲਕਾ ਵਿਧਾਇਕ ਗੁਰੂ ਹਰਸਹਾਏ ਸਰਦਾਰ ਫੌਜਾ ਸਿੰਘ ਸਰਾਰੀ ਨੇ ਇਹ ਵੀ ਦੱਸਿਆ ਕਿ ਨਸ਼ਿਆਂ ਤੋਂ ਦੂਰ ਹੋ ਕੇ ਰਹੋ, ਤਾਂ ਕਿ ਨਸ਼ਿਆਂ ਦੀ ਦਲਦਲ ਵਿੱਚ ਪੰਜਾਬ ਦੀ ਜਵਾਨੀ ਖਤਮ ਹੁੰਦੀ ਜਾ ਰਹੀ ਹੈ। ਇਸ ਦੇ ਨਾਲ ਬੱਚਿਆਂ ਨੇ ਵੀ ਸਰਦਾਰ ਫੌਜਾ ਸਿੰਘ ਸਰਾਰੀ ਨੂੰ ਵਿਸ਼ਵਾਸ ਦਿਵਾਇਆ ਕਿ ਇਸ ਵੱਲ ਸਾਡਾ ਕੋਈ ਵੀ ਧਿਆਨ ਨਹੀਂ ਜਾਏਗਾ, ਅਸੀਂ ਯੂਥ ਨੂੰ ਅੱਗੇ ਲੈ ਕੇ ਆਵਾਂਗੇ।
ਫੌਜਾ ਸਿੰਘ ਜੀ ਸਰਾਰੀ। ਹਾਂ, ਜਿਵੇਂ ਸੂਤਰ ਆਉਂਦਾ ਜੀ, ਸਹੀ ਹੈ। ਹਾਂ, ਸਹੀ ਹੈ। ਸਰਾਰੀ ਸਾਹਿਬ, ਫੌਜਾ ਸਿੰਘ ਜੀ ਆਏ ਆ। ਅਗਲੇ ਸਾਲ ਇਹ ਰਿਕੁਐਸਟ ਵੀ ਕਰੀਏ ਵੀ ਮਾਨ ਸਾਹਿਬ ਆਉਣ। ਆ ਮੁੰਡਾ ਵੀ ਸਾਡਾ ਵੀ ਬਹੁਤ ਕੰਮ ਕਰਦਾ। ਆ ਵੀ ਦਿਸ਼ਾ ਪਾ ਵੀ ਕਬੱਡੀ ਕਾਂਡੂ ਵਾਲੇ ਢੇਰੀਆਂ ਵਾਲੇ ਨੇ ਗੱਲਾਂ ਪੂਰੀ ਦੁਨੀਆ ਦੇ ਵਿੱਚ ਕਰਾਈਆਂ। ਉਹ ਵੱਡੇ ਮੱਲਾਂ ਦਾ ਜਿਗਰਾ ਹੈ, ਉਹਦਾ ਸਰਦਾਰਨੀ ਕਬੱਡੀ ਬਿਨਾਂ ਫੇਰ ਪਾਉਣ ਦੇ ਲਈ ਵਧਿਆ ਹੈ।
ਲਾ ਦੀਸ਼ੇ ਦੀ ਕਬੱਡੀ ਉੱਤੇ ਇਹਨੂੰ ਪ੍ਰੀਤ ਕਹਿੰਦੇ ਨੇ ਦਾ ਪੱਟੀ ਖੋਤਾ, ਪਰ ਅੰਕ ਤੁਹਾਡੇ ਸਾਹਮਣੇ ਹੈ, ਫੈਸਲਾ ਤੁਹਾਡੇ ਸਾਹਮਣੇ ਹੈ। ਅੰਕ ਰੇਡਰ ਦੇ ਖਾਤੇ ਜਾ ਜੁੜਿਆ ਹੈ। ਹੈਲੋ, ਉਹ ਭਰਾ ਮੇਰੇ, ਅਪੀਲ ਕਰ ਲਓ, ਖਿੱਚਾ ਧੂਲੇ ਜਿਹੜੇ ਦਾ ਚੰਗਾ ਥੋੜੀ ਲੱਗਦਾ ਹੈ। ਹੈਂ? ਆਪਣੀ ਉਮਰ ਦੇਖੋ ਤੇ ਅਫੀਸ਼ੀਅਲ ਦੀ ਉਮਰ ਦੇਖੋ, ਇਹਦਾ ਚੰਗਾ ਨਹੀਂ ਲੱਗਦਾ। ਰਿਸਪੈਕਟ।
ਇਹ ਆ ਵੀਰਿਆ, ਤੂੰ ਜਿਹੜੇ ਹਿਸਾਬ ਨਾਲ ਬਾਹਾਂ ਫੜਦਾ ਨੇ, ਬਹੁਤ ਬੜੀ ਚੰਗੀ ਗੱਲ ਨਹੀਂ ਹੈ। ਉਹ ਦੋ ਜਿਹੜੇ ਸਿਆਣੇ ਉਹ ਪਿੱਛੇ ਹੋਏ ਖੜੇ ਆ, ਇੱਕ ਇਕੱਲੇ ਹੀ ਮਿਲੀ ਜਾਂਦਾ। ਬੱਲੇ ਓਏ ਤੇਰੇ। ਕੱਲ ਜੱਸੇ ਜੰਡਾ ਵਾਲੇ ਨਾਲ ਮੇਰੀ ਗੱਲ ਹੋਈ, ਮੈਂ ਕਿਹਾ ਜੱਸੇ ਤੂੰ ਕਦੇ ਕਿਸੇ ਰੈਫਰੀ। ਉਧਰ ਫੌਜਾ ਸਿੰਘ ਜੀ ਸਾਡੇ MLA ਸਾਹਿਬ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਜੀ ਆਇਆਂ ਨੂੰ ਆਖਦੇ। ਚੱਲਦੇ ਮੈਚ ਦੇ ਵਿੱਚੋਂ ਖਿੰਦੇ ਖਿੰਦੇ ਕਰੀ ਨੋਟ, ਗਿਲਜੇ ਵਾਲੇ ਦੀ ਟੀਮ ਜੇਤੂ ਰਹੀ ਹੈ। ਗਿਲਜੇ ਵਾਲਾ ਮਨਜਿੰਦਰ ਸਿੰਘ ਸਾਡਾ ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਹੈ। 75,000 ਦੇ ਸਹਿਯੋਗ ਹੈ ਸਾਡੇ ਮਨਜਿੰਦਰ, ਗੁਰਦੀਪ ਤੇ ਵਿੱਕੀ ਵੀਰੇ ਹੋਣਾਂ ਵੱਲੋਂ।
ਹਾਰ ਤਿਆਰ ਨਹੀਂ, ਇਹ ਰੀਸਾਂ ਕਿਉਂ ਕਰੂਗਾ?
ਕਰਦੇ ਜ਼ਿਕਰ ਸੋਹਣਿਆ।
ਲਓ ਕਬੱਡੀ ਜਗਨੰਦਨ, ਜਦੋਂ ਲਹਿਰ ਆ ਜਾਏ ਨਾ, ਲਹਿਰ ਖੇਡ ਕਬੱਡੀ ਵਾਲੀ, ਤੇ ਫਿਰ ਸਰੂਰ ਜਿਹਾ ਚੜ੍ਹਦਾ ਹੈ, ਫਿਰ ਲੋਕ ਪਿਆਰ ਵਾਲੀ ਗੱਲ ਹੋ ਜਾਂਦੀ ਹੈ। ਅੱਜ ਤੇ ਬਾਈ ਵੀ।
ਇਸ ਕਬੱਡੀ ਕਰਾਉਣ ਵਾਲੇ ਕਮੇਟੀ ਜਾਂ ਪਿੰਡ ਨੂੰ ਦਿੰਦਾ, ਤਾਂ ਕਿ ਅਗਲੇ ਸਾਲ ਇਸ ਤੋਂ ਵੱਧ ਚੜ੍ਹ ਕੇ ਹਿੱਸਾ ਲੈਣ। ਇਹ ਸਰਪੰਚ ਤੁਹਾਡੇ ਪਿੰਡ ਦੇ ਸਰਪੰਚ, ਨੌਜਵਾਨ ਸਰਪੰਚ ਨੇ ਪਹਿਲ ਕਦਮੀ ਕੀਤੀ ਹੈ। ਲੱਗਦਾ ਹੈ ਕਿ ਹਲਕਾ ਗੁਰੂ ਸਾਹਿਬ ਦੇ ਬਾਕੀ ਸਰਪੰਚ ਵੀ ਇਸੇ ਤਰ੍ਹਾਂ ਖੇਡਾਂ ਕਰਾਉਂਦੇ ਰਹਿਣਗੇ, ਤਾਂ ਹੀ ਸਾਡੇ ਜਿਹੜੇ ਨੌਜਵਾਨ ਬੱਚੇ ਨੇ ਉਹਨਾਂ ਨੂੰ ਵੇਖ ਕੇ ਦੂਜੇ ਵੀ, ਜਿਸ ਤਰ੍ਹਾਂ ਹੁਣ ਮੈਂ ਗਿਆ ਸੀ ਬੱਚਿਆਂ ਨੂੰ ਇਹੀ ਗੱਲ ਕਹੀ ਕਿ ਸ਼ਾਇਦ ਤੁਹਾਨੂੰ ਦੇਖ ਕੇ ਜਿਹੜੇ ਕੋਈ ਬੁਰੇ ਰਸਤੇ ਤੇ ਪਏ ਨੇ ਉਹ ਲਾਈਨ ਤੇ ਆ ਜਾਣਗੇ। ਪਲੇਅਰ ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰਦਾ, ਆਪਣੇ ਪਿੰਡ ਦਾ, ਤੇ ਅਸੀਂ ਵੀ ਮਾਣ ਨਾਲ ਕਹਾਂਗੇ ਕਿ ਸਾਡੇ ਫਲਾਣੇ ਪਿੰਡ ਦਾ ਪਲੇਅਰ ਹੈ ਜਿਹੜਾ ਅੱਜ ਓਲੰਪਿਕ ਵਿੱਚ ਖੇਡਿਆ, ਸਟੇਟ 'ਚ ਖੇਡਿਆ।